ਨਮਸਤੰ ਅਕਾਲੇ, ਨਮਸਤੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ। ਉਹ ਪਰਮੇਸ਼ਰ ਪ੍ਰਭੂ ਮੌਤ ਤੋਂ ਰਹਿਤ ਹੈ, ਉਹਨੂੰ ਸਾਰੇ ਹੀ ਨਮਸਕਾਰ ਕਰਦੇ ਆ। ਉਹ ਦਇਆ ਦਾ ਘਰ ਹੈ, ਉਹਦਾ ਕੋਈ ਖਾਸ ਰੂਪ ਨਹੀਂ ਆ, ਉਹਦੇ ਵਰਗਾ ਹੋਰ ਕੋਈ ਨਹੀਂ। ਨਮਸਤੰਗ ਅਪੇਖੇ, ਨਮਸਤੰਗ ਅਲੇਖੇ, ਨਮਸਤੰਗ ਅਕਾਏ, ਨਮਸਤੰਗ ਅਜਾਏ। ਉਹਦਾ ਕੋਈ ਖਾਸ ਪਹਿਰਾਵਾ ਨਹੀਂ ਆ, ਉਹਦੀ ਤਸਵੀਰ ਨਹੀਂ ਬਣਾਈ ਜਾ ਸਕਦੀ। ਜਿਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਕਈ ਜੀਵ ਤਸਵੀਰਾਂ ਬਣਾ ਕੇ ਆਪਣੇ ਦੁਕਾਨ ਦੇ ਵਿੱਚ, ਘਰ ਦੇ ਵਿੱਚ ਲਗਾ ਲੈਂਦੇ ਆ, ਪਰ ਜਿਹੜਾ ਪਰਮਾਤਮਾ ਨਾ, ਉਹਦੀ ਕੋਈ ਤਸਵੀਰ ਨਹੀਂ ਬਣ ਸਕਦੀ। ਉਹਦਾ ਕੋਈ ਸਰੀਰ ਹੀ ਨਹੀਂ ਆ, ਉਹ ਦੇਹ ਤੋਂ ਰਹਿਤ ਹੈ। ਉਹ ਜੀਵਾਂ ਵਾਂਗ ਇਸਤਰੀ ਤੋਂ ਪੈਦਾ ਨਹੀਂ ਹੋਇਆ। ਜਿਸ ਤਰ੍ਹਾਂ ਆਮ ਜੀਵ ਜਿਹੜੇ ਆ ਇਸਤਰੀ ਤੋਂ ਪੈਦਾ ਹੁੰਦੇ ਆ, ਪਰ ਉਹ ਪਰਮਾਤਮਾ ਜਿਹੜਾ ਹੈ ਉਹ ਕਿਸੇ ਇਸਤਰੀ ਤੋਂ ਪੈਦਾ ਨਹੀਂ ਹੋਇਆ। ਨਮਸਤੰ ਅਗੰਜੇ, ਨਮਸਤੰ ਅਭੰਜੇ, ਨਮਸਤੰ ਅਨਾਮੇ, ਨਮਸਤੰ ਅਠਾਮੇ। ਉਹ ਪ੍ਰਭੂ ਨਾਲੋਂ ਵੱਧ ਕੇ ਹੋਰ ਕੋਈ ਨਹੀਂ ਹੈ। ਕੋਈ ਐਸਾ ਨਹੀਂ ਜੋ ਉਹਦੇ ਨਾਲੋਂ ਕਿਸੇ ਗੱਲ ਵਿੱਚ ਵੱਧ ਹੋਵੇ। ਉਹਨੂੰ ਕੋਈ ਤੋੜ ਨਹੀਂ ਸਕਦਾ ਤੇ ਕੋਈ ਇੱਕ ਖਾਸ ਨਹੀਂ ਆ, ਤੇਰਾ ਕੋਈ ਇੱਕ ਥਾਂ ਵੀ ਨਹੀਂ ਆ। ਉਸ ਪ੍ਰਭੂ ਦੀ ਇੱਕ ਥਾਂ ਨਹੀਂ ਆ ਵੀ ਉਹ ਆਪਾਂ ਕਹਿ ਦਈਏ ਵੀ ਇੱਕੋ ਥਾਂ ਤੇ ਉੱਥੇ ਹੀ ਰਹਿੰਦਾ ਹੈ। ਉਹਦੀ ਕੋਈ ਜਗ੍ਹਾ ਨਹੀਂ ਹੈ, ਪਰ ਉਹ ਹਰੇਕ ਜਗ੍ਹਾ ਤੇ ਮੌਜੂਦ ਹੈ। ਨਮਸਤੰਗ ਅਕਰਮੰਗ, ਨਮਸਤੰਗ ਧਰਮੰਗ, ਨਮਸਤੰਗ ਅਨਾਮੰਗ, ਨਮਸਤੰਗ ਅਤਾਮੰਗ। ਉਹ ਪ੍ਰਭੂ ਕਰਮਾਂ ਦੇ ਬੰਧਨਾਂ ਤੋਂ ਪਰੇ ਹੈ। ਉਹਦੇ ਵਿੱਚ ਉਹ ਗੁਣ ਸੁਭਾਅ ਨਹੀਂ ਜੋ ਤੱਤਾਂ ਵਿੱਚ ਹੁੰਦੇ ਆ। ਕੋਈ ਖਾਸ ਨਹੀਂ, ਉਹਦਾ ਕੋਈ ਖਾਸ ਨਾਂ ਨਹੀਂ ਆ ਤੇ ਕੋਈ ਖਾਸ ਘਰ ਨਹੀਂ ਉਹਦਾ। ਨਮਸਤੰਗ ਅਜੀਤੇ, ਨਮਸਤੰਗ ਅਭੀਤੇ, ਨਮਸਤੰਗ ਬਾਹੇ, ਨਮਸਤੰਗ ਡਾਹੇ।
ਉਹਨੂੰ ਕੋਈ ਜਿੱਤ ਨਹੀਂ ਸਕਦਾ, ਨਾ ਕੋਈ ਉਹਨੂੰ ਡਰਾ ਸਕਦਾ ਹੈ, ਨਾ ਕੋਨੂੰ ਨਾ ਕੋ ਕੋਈ ਉਹਨੂੰ ਹਿਲਾ ਸਕਦਾ ਹੈ, ਨਾ ਕੋਈ ਉਹਨੂੰ ਡੇਗ ਸਕਦਾ ਹੈ। ਜਿਸ ਤਰ੍ਹਾਂ ਸਾਡੇ ਜੀਵਾਂ ਦੇ ਘਰ ਹੁੰਦੇ ਆ, ਉਹਦਾ ਕੋਈ ਘਰ ਨਹੀਂ, ਇੱਕ ਥਾਂ ਨਹੀਂ ਉਹਦੀ। ਅਤੇ ਜਿਹੜਾ ਉਹਨੂੰ ਪਰਮਾਤਮਾ ਨੂੰ ਕੋਈ ਹਿਲਾ ਨਹੀਂ ਸਕਦਾ, ਸਾਡੇ ਘਰਾਂ ਨੂੰ ਕੋਈ ਢਾਹ ਸਕਦਾ, ਹਿਲਾ ਸਕਦਾ ਹੈ, ਡੇਗ ਸਕਦਾ ਹੈ। ਉਹ ਪਰਮਾਤਮਾ ਨੂੰ ਨਾ ਕੋਈ ਡੇਗ ਸਕਦਾ, ਨਾ ਢਾਹ ਸਕਦਾ, ਨਾ ਹਿਲਾ ਸਕਦਾ ਹੈ। ਨਮਸਤੰਗ ਅਨੀਲੇ, ਨਮਸਤੰਗ ਅਨਾਦੇ, ਨਮਸਤੰਗ ਛੇਦੇ, ਨਮਸਤੰਗ ਅਗਾਧੇ। ਉਹ ਰੂਪ ਰੰਗ ਤੋਂ ਰਹਿਤ ਸ਼ੁੱਧ ਰੂਪ ਹੈ, ਮੁੱਢ ਕੋਈ ਨਹੀਂ ਆ। ਕੋਈ ਇਹ ਨਹੀਂ ਦੱਸ ਸਕਦਾ ਕਿ ਕਦੋਂ ਤੋਂ ਹੋਂਦ ਵਿੱਚ ਆਇਆ ਹੋਇਆ ਹੈ। ਟੋਟੇ ਨਹੀਂ ਕੀਤੇ ਜਾ ਸਕਦੇ, ਉਹਦੇ ਕੋਈ ਟੋਟੇ ਨਹੀਂ ਕਰ ਸਕਦਾ। ਉਹ ਹਰ ਥਾਂ ਪੂਰੇ ਦਾ ਪੂਰਾ ਹੈ, ਇੱਕ ਰਸ ਵਿੱਚ ਮੌਜੂਦ ਹੈ। ਅਤਿ ਡੂੰਘਾ ਹੈ, ਡੂੰਘਿਆਈ ਲੱਭ ਨਹੀਂ ਸਕਦੀ। ਜਿਸ ਤਰ੍ਹਾਂ ਸਮੁੰਦਰਾਂ ਦੀ ਆਪਾਂ ਦਰਿਆਵਾਂ ਦੀ ਡੂੰਘਿਆਈ ਮਾਪ ਸਕਦੇ ਹਾਂ, ਉਹ ਪ੍ਰਭੂ ਦੀ ਡੂੰਘਿਆਈ ਆਪਾਂ ਮਾਪ ਨਹੀਂ ਸਕਦੇ, ਕਿੰਨਾ ਲੰਮਾ ਹੈ, ਕਿੰਨਾ ਉਹ ਉੱਚਾ ਹੈ। ਉਹਦੇ ਜਿੰਨਾ ਉੱਚਾ ਕੋਈ ਹੋ ਨਹੀਂ ਸਕਦਾ, ਉਹਨੂੰ ਜਾਣ ਨਹੀਂ ਸਕਦਾ। ਏਵਡ ਉੱਚਾ ਹੋਏ ਹੋਵੇ ਕੋਇ, ਤਿਸ ਉੱਚੇ ਕੋ ਜਾਣੇ ਸੋਏ। ਉਹਦੇ ਵਰਗਾ ਕੋਈ ਹੋਵੇਗਾ ਤਾਂ ਹੀ ਉਹਨੂੰ ਜਾਣ ਸਕਦਾ। ਨਮਸਤੰਗ ਅਗੰਜੇ, ਨਮਸਤੰਗ ਅਪੰਜੇ, ਨਮਸਤੰਗ ਉਦਾਰੇ, ਨਮਸਤੰਗ ਅਪਾਰੇ। ਉਹ ਜਿੱਤ ਹੈ, ਕੋਈ ਕਿਸੇ ਗੱਲੋਂ ਉਹਦੇ ਨਾਲੋਂ ਵੱਧ ਨਹੀਂ, ਕੋਈ ਭੰਨ ਨਹੀਂ ਸਕਦਾ। ਉਹ ਪ੍ਰਭੂ ਖੁੱਲ੍ਹੇ ਦਿਲ ਵਾਲਾ ਹੈ, ਬੇਅੰਤ ਹੈ, ਬੇਅੰਤ ਤਾਕਤਾਂ ਦਾ ਮਾਲਕ ਹੈ। ਬੇਅੰਤਾ ਬੇਅੰਤ ਗੁਣ ਤੇਰੇ, ਬੇਅੰਤੀ ਗੁਣਾਂ ਦਾ ਮਾਲਕ ਹੈ ਪ੍ਰਭੂ ਵੀ ਬੇਅੰਤ ਹੈ। ਇੰਨਾ ਵੱਡਾ ਉਹ ਪ੍ਰਭੂ ਸਾਰਿਆਂ ਨੂੰ ਪਾਲ ਰਿਹਾ, ਜਿੰਦਾ ਰੱਖ ਰਿਹਾ, ਸਵਾਸ ਦੇ ਰਿਹਾ ਹੈ। ਨਮਸਤੰ ਸੋ ਏਕੇ, ਨਮਸਤੰ ਅਨੇਕੇ, ਨਮਸਤੰ ਅਭੂਤੇ, ਨਮਸਤੰ ਅਜੂਪੇ। ਉਹਦਾ ਕੋਈ ਰੂਪ ਨਹੀਂ ਆ, ਉਹ ਇੱਕ ਆ ਪ੍ਰਭੂ।
ਉਹ ਬੇਅੰਤ ਰੂਪਾਂ ਵਾਲਾ ਹੈ। ਉਹਦੀ ਹਸਤੀ ਉਹਨਾਂ ਪੰਜਾਂ ਤੱਤਾਂ ਤੋਂ ਨਹੀਂ ਬਣੀ। ਜਿਸ ਤਰ੍ਹਾਂ ਸਾਡਾ ਸਰੀਰ ਪੰਜਾਂ ਤੱਤਾਂ ਦਾ ਬਣਿਆ, ਪੌਣ, ਪਾਣੀ, ਅਗਨੀ, ਹਵਾ, ਜਲ, ਪੰਜਾਂ ਤੱਤਾਂ ਤੋਂ ਸਾਡਾ ਸਰੀਰ ਬਣਿਆ। ਉਹ ਪ੍ਰਭੂ ਦਾ ਸਰੀਰ ਪੰਜਾਂ ਤੱਤਾਂ ਤੋਂ ਨਹੀਂ ਬਣਿਆ, ਜਿਨ੍ਹਾਂ ਤੋਂ ਜਗਤ ਦੀ ਰਚਨਾ ਹੋਈ। ਉਹ ਹਰ ਪ੍ਰਕਾਰ ਦੇ ਬੰਧਨਾਂ ਤੋਂ ਰਹਿਤ ਹੈ। ਨਮਸਤੰ ਨਿਰਕਰਮੇ ਨਮਸਤੰ ਨਿਰਭਰਮੇ ਨਮਸਤੰ ਨਿਰਦੇਸੇ ਨਮਸਤੰ ਨਿਰਭੇਸੇ। ਕਰਮਾਂ ਦੇ ਬੰਧਨਾਂ ਤੋਂ, ਰੁਝੇਵਿਆਂ ਤੋਂ ਰਹਿਤ ਹੈ, ਭਰਮਾਂ ਤੋਂ ਰਹਿਤ ਹੈ। ਭਰਮਾਂ ਦੇ ਵਿੱਚ ਨਹੀਂ ਉਹ, ਵਹਿਮਾਂ ਭਰਮਾਂ ਦੇ ਵਿੱਚ ਨਹੀਂ ਪਰਮਾਤਮਾ। ਉਹਦਾ ਕੋਈ ਖਾਸ ਦੇਸ਼ ਨਾ ਕੋਈ ਖਾਸ ਪਹਿਰਾਵਾ ਹੈ। ਸਾਡੇ ਪਹਿਰਾਵੇ ਆ, ਸਾਡਾ ਅਸੀਂ ਕਹਿੰਦੇ ਹਾਂ ਸਾਡਾ ਆਹ ਦੇਸ਼ ਹੈ, ਆਹ ਜ਼ਿਲ੍ਹਾ ਹੈ, ਆਹ ਸ਼ਹਿਰ ਹੈ, ਤਹਿਸੀਲ ਹੈ। ਉਹ ਪ੍ਰਭੂ ਦਾ ਕੋਈ ਖਾਸ ਦੇਸ਼ ਨਹੀਂ ਹੈ, ਖਾਸ ਉਹਦਾ ਕੋਈ ਨਾ ਸ਼ਹਿਰ ਨਹੀਂ ਹੈ, ਨਾ ਹੀ ਉਹਦਾ ਕੋਈ ਖਾਸ ਪਹਿਰਾਵਾ। ਅਸੀਂ ਪਹਿਰਾਵਾ ਪਹਿਨਦੇ ਹਾਂ, ਕੋਈ ਨੀਲੇ ਪਹਿਨਦਾ ਹੈ ਵਸਤਰ, ਕੋਈ ਕਾਲੇ ਪਹਿਨਦਾ ਹੈ, ਕੋਈ ਚਿੱਟੇ ਪਹਿਨਦਾ ਹੈ। ਇਸ ਤਰ੍ਹਾਂ ਪ੍ਰਭੂ ਦਾ ਕੋਈ ਖਾਸ ਵਸਤਰ ਨਹੀਂ, ਪਹਿਰਾਵਾ ਨਹੀਂ ਵੀ ਆਪਾਂ ਕਹਿ ਦਈਏ ਕਿ ਉਸ ਤਰ੍ਹਾਂ ਦੇ ਕੱਪੜੇ ਪਾ ਕੇ ਬੈਠਾ ਹੈ, ਇਸ ਤਰ੍ਹਾਂ ਦਾ ਪਹਿਰਾਵਾ ਬਣ ਬਣਾ ਕੇ ਬੈਠਾ ਹੈ। ਕੋਈ ਇੱਕ ਜਾਂ ਖਾਸ ਨਾਮ ਨਹੀਂ ਹੈ। ਨਮਸਤੰ ਨਿਰਨਾਮੇ ਨਮਸਤੰ ਨਿਰਕਾਮੇ ਨਮਸਤੰ ਨਿਰਧਾਤੇ ਨਮਸਤੰ ਨਿਰਘਾਤੇ। ਉਹਦਾ ਕੋਈ ਖਾਸ ਨਾਮ ਨਹੀਂ ਹੈ, ਕੋਈ ਵਾਸ਼ਨਾ ਨਹੀਂ ਹੈ। ਉਹਦੀ ਹਸਤੀ ਜਗਤ ਰਚਨਾ ਵਾਲੇ ਪੰਜਾਂ ਤੱਤਾਂ ਤੋਂ ਨਹੀਂ ਬਣੀ। ਉਹਦੇ ਉੱਪਰ ਕੋਈ ਚੋਟ ਨਹੀਂ ਚਲਾ ਸਕਦਾ, ਉਹਨੂੰ ਕੋਈ ਨਾਸ਼ ਨਹੀਂ ਕਰ ਸਕਦਾ, ਕੋਈ ਖਸਮ ਨਹੀਂ ਖਤਮ ਨਹੀਂ ਕਰ ਸਕਦਾ। ਕੋਈ ਤੇਰੇ ਟਿਕਾਣੇ ਤੋਂ ਤੈਨੂੰ ਹਿਲਾ ਵੀ ਨਹੀਂ ਸਕਦਾ। ਸਾਡਾ ਘਰ ਕੋਈ ਢਾਹ ਸਕਦਾ, ਹਿਲਾ ਸਕਦਾ ਹੈ, ਰੋੜ੍ਹ ਸਕਦਾ ਹੈ, ਪਰ ਉਹ ਪ੍ਰਭੂ ਜਿਹੜਾ ਹੈ ਉਹਨੂੰ ਕੋਈ ਹਿਲਾ ਵੀ ਨਹੀਂ ਸਕਦਾ। ਉਹਦੀ ਹਸਤੀ ਜਗਤ ਰਚਨਾ ਵਾਲੇ ਪੰਜਾਂ ਤੱਤਾਂ ਤੋਂ ਬਣੀ ਨਹੀਂ। ਨਾ ਦਿਸਣ ਵਾਲੇ ਪ੍ਰਭੂ ਨੂੰ ਸਾਰੇ ਹੀ ਨਮਸਕਾਰ ਕਰਦੇ। ਚਿੰਤਾ ਤੋਂ ਰਹਿਤ ਵਾਹਿਗੁਰੂ, ਸਾਰੇ ਹੀ ਉਹਦੇ ਅੱਗੇ ਨਿਭਦੇ ਆ।
ਨਮਸਤੰਗ ਨਿਰਤਾਪੇ ਨਮਸਤੰਗ ਅਥਾਪੇ ਨਮਸਤੰਗ ਤਿਰਮਾਨੇ ਨਮਸਤੰਗ ਨਿਦਾਨੇ। ਜਿਹੜਾ ਜਗਤ ਨੂੰ ਪਾਲ ਰਿਹਾ ਹੈ, ਜਿੰਦਾ ਰੱਖ ਰਿਹਾ ਹੈ, ਉਹ ਤਿੰਨਾਂ ਦੁੱਖਾਂ ਤੋਂ ਰਹਿਤ ਹੈ। ਉਹ ਇੱਕ ਮੂਰਤੀ ਵਿਆਕੁਲ ਮੰਦਰ ਵਿੱਚ ਟਿਕਾਏ ਨਾ ਜਾਣ ਵਾਲੇ ਪਰਮਾਤਮਾ। ਜਿਸ ਤਰ੍ਹਾਂ ਆਪਾਂ ਕੋਈ ਮੂਰਤੀ ਨੂੰ ਮੰਦਰ ਦੇ ਵਿੱਚ ਟਿਕਾ ਲੈਂਦੇ ਹਾਂ, ਗੁਰਦੁਆਰੇ ਵਿੱਚ ਟਿਕਾ ਲੈਂਦੇ ਹਾਂ, ਉਹ ਪਰਮਾਤਮਾ ਨੂੰ ਟਿਕਾਇਆ ਨਹੀਂ ਜਾ ਸਕਦਾ ਕਿਸੇ ਮੰਦਰ ਗੁਰਦੁਆਰੇ ਦੇ ਵਿੱਚ। ਜਿਹਦੇ ਅੱਗੇ ਤਿੰਨੇ ਲੋਕਾਂ ਦੇ ਜੀਵ ਸਭ ਜੀਵ ਨਿਭਦੇ ਆ। ਸਾਰੇ ਗੁਣਾਂ ਦਾ ਖਜ਼ਾਨਾ ਹੈ ਪ੍ਰਭੂ, ਬੇਅੰਤ ਤਾਕਤਾਂ ਦਾ ਮਾਲਕ ਹੈ। ਨਮਸਤੰਗ ਅਗਾਹੇ ਨਮਸਤੰਗ ਅਬਾਹੇ ਨਮਸਤੰਗ ਤਿਰਬਰਗੇ ਨਮਸਤੰਗ ਅਸਰਗੇ। ਉਹ ਪ੍ਰਭੂ ਦੀ ਡੂੰਘਾਈ ਨੂੰ ਕੋਈ ਮਾਪ ਨਹੀਂ ਸਕਦਾ। ਅਜਿਹੇ ਸਮੁੰਦਰ ਵਾਂਗ ਇਹ ਪ੍ਰਭੂ ਜਿਸ ਦੀ ਹਾਥ ਨਹੀਂ ਆ ਸਕਦੀ। ਇਹੋ ਜਿਹੀ ਹਸਤੀ ਹੈ ਜਿਹਨੂੰ ਮਨ ਇੰਦਰੀਆਂ ਗ੍ਰਹਿਣ ਨਹੀਂ ਕਰ ਸਕਦੀਆਂ, ਹਿਲਾਏ ਨਾ ਜਾ ਸਕਣ ਵਾਲੀ ਨੂੰ। ਸੰਸਾਰਿਕ ਜੀਵਨ ਤੋਂ ਤਿੰਨੇ ਹੀ ਮਨੋਰਥ ਧਰਮ ਅਰਥ ਕਾਮ ਮਿਲ ਸਕਦੇ ਆ, ਜੋ ਰਚਿਆ ਜਾਂ ਪੈਦਾ ਨਹੀਂ ਕੀਤਾ ਜਾ ਸਕਦਾ।